ਪੰਜਾਬੀ ਕਹਾਣੀ ਚੈਨਲ ਵਿੱਚ ਤੁਹਾਡਾ ਸਵਾਗਤ ਹੈ। ਅੱਜ ਤੁਹਾਡੇ ਨਾਲ ਆਪਾਂ ਗੱਲ ਸ਼ੇਅਰ ਕਰਾਂਗੇ, 2014 ਜਾਂ 15 ਦੇ ਸੰਨ ਦੇ ਕਰੀਬ ਦੀ ਇਹ ਗੱਲ ਹੈ। ਮੇਰੇ ਤਕਰੀਬਨ ਸੰਨ ਕਲੀਅਰ ਯਾਦ ਨਹੀਂ ਆ ਰਿਹਾ। ਮੈਂ ਉਦੋਂ ਇੱਕ ਸ਼ੂਗਰ ਮਿਲ ਵਿੱਚ ਕੰਮ ਕਰਦਾ ਸੀਗਾ, ਤਾਂ ਉੱਥੇ ਇੱਕ ਚੀਜ਼ ਮੈਂ ਵੇਖੀ ਕਿ ਜਿਹੜਾ ਕਿਸਾਨ ਹੈ, ਉਹ ਕਿੰਨਾ ਕੁ ਲਾਚਾਰ ਹੋ ਚੁੱਕਿਆ ਹੈ, ਯਾਨੀ ਉਹਨੂੰ ਕਿਹੜੀ-ਕਿਹੜੀਆਂ ਸਮੱਸਿਆਵਾਂ ਆਉਂਦੀਆਂ ਨੇ, ਵੀ ਜੇ ਉਹ ਇਕੱਲਾ ਗੰਨੇ ਦੇ ਸਿਰ ਤੇ ਰਹਿੰਦਾ ਤਾਂ ਉਹਨੂੰ ਕੀ ਕੀ ਸਮੱਸਿਆਵਾਂ ਆਉਂਦੀਆਂ ਨੇ। ਇੱਕ ਕਿਸਾਨ ਸੀਗਾ ਜੀ, ਸਿਰਥਲੇ ਪਿੰਡ ਦੇ ਲਾਗੇ ਕੋਈ ਪਿੰਡ ਸੀਗਾ ਉਹਦਾ। ਉਹ ਬੰਦਾ ਕੀ ਕਹਿੰਦੇ ਆ ਵੀ ਇੱਕ ਗੰਨਾ ਲੈ ਕੇ ਆਉਂਦਾ ਸੀ ਇੱਥੇ ਮਿੱਲ ਵਿੱਚ। ਤਾਂ ਉਹ ਬੰਦੇ ਨੇ ਕਰਜ਼ਾ ਲਿਆ ਹੋਇਆ ਸੀਗਾ ਜੀ ਮਿੱਲ ਤੋਂ। ਤਾਂ ਚਲੋ ਵੀ ਜਿੰਨਾ ਕੁ ਵੀ ਕਰਜ਼ਾ ਸੀਗਾ ਤਾਂ ਉਹ ਹੌਲੀ ਹੌਲੀ ਉਤਾਰਦਾ ਰਿਹਾ, ਉਤਾਰਦਾ ਰਿਹਾ, ਠੀਕ ਹੈ, ਕਿਉਂਕਿ ਹੁਣ ਉਹ ਇਕੱਲਾ ਗੰਨਾ ਬੀਜਦਾ ਸੀਗਾ, ਇਸ ਕਰਕੇ ਆੜ੍ਹਤੀਆਂ ਨਾਲ ਉਹ ਟੁੱਟਿਆ ਵਾ ਸੀ। ਆੜ੍ਹਤੀਆਂ ਨਾਲ ਟੁੱਟਿਆ ਹੋਣ ਕਰਕੇ ਹੁਣ ਆੜ੍ਹਤੀਆਂ ਕੋਲੋਂ ਤਾਂ ਉਹਨੂੰ ਮਿਲ ਨਹੀਂ ਸੀ ਸਕਦਾ, ਠੀਕ ਹੈ। ਇੱਧਰੋਂ ਕੀ ਕਹਿੰਦੇ ਆ, ਇਹਨਾਂ ਤੋਂ ਉਹਨੇ ਕਰਜ਼ਾ ਲਿਆ ਹੋਇਆ ਸੀਗਾ, ਤਾਂ ਉਹ ਉਹਨੂੰ ਕਰਜ਼ਾ ਮੋੜਨਾ ਹੀ ਪੈਣਾ ਸੀ ਗੰਨੇ ਥਰੂ। ਚਲੋ ਜਿੱਦਣ ਆਖਰੀ ਟਰਾਲੀ ਸੀਗੀ ਉਹਦੀ, ਠੀਕ ਹੈ, ਉਹ ਆਖਰੀ ਟਰਾਲੀ ਉਤਾਰ ਕੇ ਜਾਂ ਵਾਪਸ ਉਹ ਆਇਆ ਜਾਂ ਵਜਨ ਹੋਇਆ ਸਾਰਾ ਉਹਦਾ, ਤਾਂ ਵਜਨ ਦੇ ਹਿਸਾਬ ਨਾਲ ਜਦੋਂ ਰੇਟ ਬਣਾਇਆ ਗਿਆ, ਠੀਕ ਹੈ, ਤਾਂ ਕੁੱਲ ਮਿਲਾ ਕੇ ਸਾਰਾ ਕਰਜ਼ਾ ਲਾਹ ਕੇ ਉਹਨੂੰ 7 ਰੁਪਈਏ ਬਚੇ। ਤਾਂ ਜਿਹੜਾ ਉੱਥੇ ਮੁਲਾਜ਼ਮ ਸੀਗਾ, ਉਹਨੇ ਉਹ ਸਾਈਨ ਕਰਵਾਉਣੇ ਹੁੰਦੇ ਆ ਉੱਥੇ, ਜਦੋਂ ਵੀ ਗੇਟ ਪਾਸ ਹੁੰਦੇ ਆ, ਸਾਈਨ ਹੁੰਦੇ ਆ ਉੱਥੇ, ਤਾਂ ਉਹਨੇ ਉਹਨੂੰ ਫੜਾਇਆ। ਤਾਂ ਉਹ ਬੰਦਾ ਕਾਫੀ ਦੁਖੀ ਹੋ ਗਿਆ ਸੀ। ਤਾਂ ਉਹਨੇ ਕਿਹਾ, ਕਹਿੰਦਾ ਸਾਈਨ ਕਰਕੇ, ਕਹਿੰਦਾ ਯਾਰ, ਕਹਿੰਦਾ 7 ਰੁਪਈਏ ਵੀ ਇੱਥੇ ਹੀ ਰੱਖ ਲਓ। ਯਾਨੀ ਗੁੱਸੇ 'ਚ ਉਹ ਥੱਲੇ ਸੁੱਟ ਕੇ ਚਲੇ ਗਿਆ, ਉੱਥੇ ਵਗਾ ਕੇ ਉੱਥੇ ਹੀ ਮਾਰ ਗਿਆ। ਉਹ ਜਿਹੜਾ ਮੁਲਾਜ਼ਮ ਸੀ, ਉਹਨੂੰ ਗੁੱਸਾ ਨਹੀਂ ਆਇਆ ਉਹਦੇ ਪਰ, ਕਿਉਂਕਿ ਕਾਰਨ ਇਹ ਸੀ ਕਿਉਂਕਿ ਉਹ ਇੱਕ ਲਾਚਾਰ ਹੋ ਗਿਆ ਸੀ ਬੰਦਾ। ਤਾਂ ਚਲੋ ਗੁੱਸੇ 'ਚ ਉੱਥੋਂ ਚਲਾ ਗਿਆ, ਟਰਾਲੀ ਵੀ ਉੱਥੇ ਹੀ ਸਾਈਡ ਤੇ ਲਾ ਗਿਆ, ਤਾਂ ਲੈ ਕੇ ਨਹੀਂ ਗਿਆ ਪਹਿਲਾਂ ਤਾਂ। ਕਹਿੰਦਾ ਗੇਟ ਪਾਸ ਲੈ ਕੇ ਨਹੀਂ, ਕਿਉਂਕਿ ਗੇਟ ਪਾਸ ਤੋਂ ਬਿਨਾਂ ਤਾਂ ਟਰਾਲੀ ਬਾਹਰ ਨਹੀਂ ਸੀ ਜਾਣੀ। ਉਸ ਤੋਂ ਬਾਅਦ ਉਹ ਡਰਿੰਕ ਕਰਕੇ ਆਇਆ, ਤਾਂ ਆ ਕੇ ਉਹਨੇ ਮਾਫੀ ਮੰਗ ਲਈ, ਕਹਿੰਦਾ ਵੀ ਮੇਰੇ ਤੋਂ ਗਲਤੀ ਹੋ ਗਈ, ਵੀ ਮੈਨੂੰ ਇੱਦਾਂ ਨਹੀਂ ਸੀ ਸੁੱਟ ਕੇ ਜਾਣਾ ਚਾਹੀਦਾ। ਤਾਂ ਉਹਨੇ ਕੀ ਕਰਿਆ, ਜਿਹੜਾ ਉੱਥੇ ਮੁਲਾਜ਼ਮ ਸੀਗਾ, ਤਾਂ ਉਹਨੇ ਉਹਨੂੰ ਅੰਦਰ ਬੁਲਾਇਆ, ਤਾਂ ਉਹਨੂੰ ਬਿਠਾ ਕੇ ਪੁੱਛਿਆ, ਚਾਹ ਪਾਣੀ ਉਹਨੂੰ ਪਿਲਾਇਆ, ਬਿਠਾ ਕੇ ਉਹਨੂੰ ਪੁੱਛਿਆ ਵੀ ਗੱਲ ਦੱਸ ਕੀ ਆ ਪਿੱਛੋਂ। ਉਹਨੇ ਦੱਸਿਆ, ਕਹਿੰਦਾ ਉਹਦੇ ਮਦਰ ਔਰ ਫਾਦਰ ਨੂੰ ਦੋਨਾਂ ਨੂੰ ਕੈਂਸਰ ਸੀਗਾ, ਵੀ ਉਹਨਾਂ ਪਰ ਖਰਚਾ ਬਹੁਤ ਹੋ ਗਿਆ ਤੇ ਉਹ ਬਚੇ ਵੀ ਨਹੀਂ ਗੇ, ਦੁਨੀਆ ਤੇ ਯਾਨੀ ਰਹੇ ਨਹੀਂ ਉਹ, ਕਿਉਂਕਿ ਉਹ ਬਿਮਾਰੀ ਇੰਨੀ ਭਿਆਨਕ ਸੀ, ਉਹਨਾਂ ਨੂੰ ਲੈ ਬੈਠੀ। ਉਸ ਤੋਂ ਬਾਅਦ ਕਹਿੰਦਾ ਵੀ ਆਹ ਜਿਹੜਾ ਕਰਜ਼ਾ ਸੀਗਾ ਵੀ ਮੈਨੂੰ ਲੈਣਾ ਪੈ ਗਿਆ, ਵੀ ਹੁਣ ਸਾਰਾ ਸਾਲ ਫੇਰ ਸਿਰ ਤੇ ਪਿਆ, ਠੀਕ ਹੈ, ਵੀ ਮੈਂ ਗੁਜ਼ਾਰਾ ਕਿਵੇਂ ਕਰੂੰਗਾ। ਉਹ ਤਕਰੀਬਨ 2-2.5 ਕਿੱਲਿਆਂ ਦਾ ਮਾਲਕ ਸੀਗਾ।
ਚਲੋ, ਮੈਂ ਉੱਥੋਂ ਇੱਕੇ ਸੀਜ਼ਨ ਲਾਇਆ ਤਾਂ ਮੈਂ ਉੱਥੋਂ ਨਿਕਲਿਆ ਆ। ਤਾਂ ਕੁਛ ਟਾਈਮ ਬਾਅਦ ਮੈਨੂੰ ਪਤਾ ਲੱਗਿਆ ਕਿ ਉਹ ਬੰਦੇ ਨੇ ਖੁਦਕੁਸ਼ੀ ਕਰ ਲਈ, ਕਿਉਂਕਿ ਉਹ ਇੱਕ ਤਾਂ ਉਹ ਮਦਰ ਫਾਦਰ ਨਹੀਂ ਰਹੇ, ਉੱਪਰੋਂ ਕਰਜ਼ਾ ਸੀ ਸਿਰ 'ਤੇ, ਰਹਿ ਇਕੱਲਾ ਗਿਆ। ਉਹ ਇਕੱਲਾਪਣ ਉਹਨੂੰ ਖਾ ਗਿਆ ਅੰਦਰੋਂ, ਇਸ ਕਰਕੇ ਉਹ ਸੁਸਾਈਡ ਕਰ ਗਿਆ। ਕਿਤੇ ਨਾ ਕਿਤੇ ਸੋਚਣ ਵਾਲੀ ਗੱਲ ਇਹ ਹੈ ਕਿ ਵੀ ਜਿਹੜੀ ਖੁਦਕੁਸ਼ੀ ਹੈ, ਵੀ ਆਪਾਂ ਕਹਿ ਦਿੰਦੇ ਹਾਂ ਵੀ ਖੁਦਕੁਸ਼ੀ ਬੰਦਾ ਕਰ ਗਿਆ ਜੀ, ਪਰ ਉਹ ਆਪਾਂ ਜਿਵੇਂ ਪੰਜਾਬੀ 'ਚ ਕਹਿ ਦਈਏ ਵੀ ਬੰਦਾ ਮਰਨ ਤੋਂ ਪਹਿਲਾਂ 100 ਵਾਰ ਮਰਦਾ ਹੈ। ਉਹ ਜ਼ਰੂਰ ਕਿਤੇ ਨਾ, ਜਾਣੀ ਮੇਰਾ ਤਜਰਬਾ ਇਹ ਕਹਿੰਦਾ ਵੀ ਉਹ ਬੰਦਾ ਜ਼ਰੂਰ ਕਿਤੇ ਨਾ ਕਿਤੇ ਕਿਸੇ ਨਾ ਕਿਸੇ ਕੋਲ ਤਾਂ ਜਾ ਕੇ ਰੋਇਆ ਹੋਊਗਾ, ਵੀ ਕਿਸੇ ਨਾ ਕਿਸੇ ਦੇ ਕੋਲ ਤਾਂ ਜਾ ਕੇ ਉਹਨੇ ਮਦਦ ਮੰਗੀ ਹੋਊਗੀ। ਪਰ ਜਦੋਂ ਉਹਦੇ ਸਾਰੇ ਜਾਣੀ ਦਰਵਾਜ਼ੇ, ਆਪਾਂ ਕਹਿ ਦਈਏ ਵੀ ਜ਼ਿੰਦਗੀ ਦੇ ਸਾਰੇ ਦਰਵਾਜ਼ੇ ਬੰਦ ਹੋ ਗਏ, ਉਦੋਂ ਬਾਅਦ ਉਹਨੇ ਮੌਤ ਨੂੰ ਚੁਣਿਆ। ਇਹ ਸੀ ਜੀ ਇੱਕ ਰੀਅਲ ਸਟੋਰੀ। ਇਹ ਮੇਰੀ ਜ਼ਿੰਦਗੀ ਦੇ ਬਹੁਤ ਨੇੜੇ ਹੈ, ਕਿਉਂਕਿ ਮੈਂ ਉੱਥੇ ਉਹਨਾਂ ਨਾਲ ਕੰਮ ਕਰਕੇ ਆਇਆ, ਉੱਥੇ ਲੋਕਾਂ ਦੀਆਂ ਬਹੁਤ ਸਮੱਸਿਆਵਾਂ ਦੇਖੀਆਂ ਨੇ ਵੀ ਕਿਵੇਂ ਕਿਵੇਂ, ਕਿਹੜੀ ਕਿਹੜੀ ਚੀਜ਼ਾਂ ਨਾਲ ਉਹਨਾਂ ਨੂੰ ਜੂਝਣਾ ਪੈਂਦਾ ਹੈ ਕਿਸਾਨਾਂ ਨੂੰ, ਠੀਕ ਹੈ। ਬਾਰਿਸ਼ ਹੋ ਜਾਂਦੀ ਹੈ, ਉੱਥੇ ਹੀ ਪ੍ਰੋਬਲਮ ਆ ਜਾਂਦੀ ਹੈ, ਠੀਕ ਹੈ। ਜਾਂ ਫਿਰ ਕੀ ਕਹਿੰਦੇ ਆ, ਕੋਈ ਮਿੱਲ 'ਚ ਫਾਲਟ ਪੈ ਗਿਆ ਜਾਂ ਕੁਛ ਵੀ ਹੋ ਗਿਆ ਉੱਥੇ, ਟਰਾਲੀਆਂ ਦਾ ਬੜਾ ਕਈ ਵਾਰ ਕਿੰਨੇ ਵਜ਼ਨ ਜ਼ਿਆਦਾ ਹੁੰਦਾ ਹੈ, ਕੁਛ ਨੁਕਸਾਨ ਹੋ ਗਿਆ, ਟਰੈਕਟਰ ਦਾ ਨੁਕਸਾਨ ਹੋ ਗਿਆ, ਕਿਉਂਕਿ ਸਾਡੇ ਜਿਹੜੇ ਜ਼ਿਮੀਂਦਾਰ ਭਰਾ ਨੇ, ਉਹ ਵੀ ਕਈ ਵਾਰ ਜ਼ਿਆਦਾ ਵਜ਼ਨ ਪਾ ਲਿਆਉਂਦੇ ਆ, ਠੀਕ ਹੈ। ਉਹਨਾਂ ਨੂੰ ਵੀ ਕੀ ਕਹਿੰਦੇ ਆ ਵੀ ਇੱਕ ਤਰ੍ਹਾਂ ਦਾ ਚਲੋ ਆਪਣੀ ਗਲਤੀ ਵੀ ਹੈਗੀ ਆ, ਉਹ 'ਚ ਆਪਾਂ ਗਲਤੀ ਮੰਨ ਵੀ ਸਕਦੇ ਹਾਂ, ਕਿਉਂਕਿ ਵਜ਼ਨ ਜਿੰਨਾ ਕੁ ਮਿੱਲ ਕਹਿੰਦੀ ਆ ਵੀ ਉਸ ਤੋਂ ਜ਼ਿਆਦਾ ਤਾਂ ਨਹੀਂ ਪਾਉਣਾ ਚਾਹੀਦਾ, ਪਰ ਕਈ ਵਾਰ ਕਿਸੇ ਦੀ ਮਜਬੂਰੀ ਹੁੰਦੀ ਹੈ ਜਾਂ ਕੁਛ ਇੱਦਾਂ ਦਾ। ਤਾਂ ਵੀ ਜਾਣੀ ਕੁਛ ਚੀਜ਼ਾਂ ਨਹੀਂ ਉੱਥੇ, ਜਾਣੀ ਕਿ ਜਿੰਨਾ ਕੁ ਮੈਂ ਦੇਖਿਆ ਵੀ ਉੱਥੇ ਬਹੁਤ ਜ਼ਿਆਦਾ ਪ੍ਰੋਬਲਮਸ ਆਉਂਦੀਆਂ ਨੇ ਕਿਸਾਨਾਂ ਨੂੰ। ਇਹ ਇੱਕ ਮਿੱਲ ਦੀ ਗੱਲ ਨਹੀਂ ਹੈ, ਤਕਰੀਬਨ ਸਾਰਿਆਂ 'ਚ ਸੇਮ ਹੀ, ਕਿਉਂਕਿ ਸਾਰੇ ਸਿਚੁਏਸ਼ਨ ਸੇਮ ਹੀ ਨੇ। ਇਹ ਆਪਾਂ ਕਿਸੇ ਇੱਕ ਨੂੰ ਟਾਰਗੇਟ ਨਹੀਂ ਕਰ ਰਹੇ, ਠੀਕ ਹੈ। ਓਵਰਆਲ ਵੈਸੇ ਮਿੱਲਾਂ ਠੀਕ ਨੇ, ਜਿਹੜੀਆਂ ਪੈਸੇ ਔਨ the spot ਦੇ ਦਿੰਦੀਆਂ ਨੇ, ਠੀਕ ਹੈ, ਕਿਸਾਨਾਂ ਨੂੰ। ਅੱਜ ਜਿਵੇਂ ਕਈ ਵਾਰ ਕੋਈ ਲਮਕਾ ਲੈਂਦੀ ਹੈ ਮਿੱਲ ਪੈਸੇ, ਉੱਥੇ ਜਾ ਕੇ ਬੜੀਆਂ ਪ੍ਰੋਬਲਮਸ ਆਉਂਦੀਆਂ ਨੇ ਕਹਿੰਦੇ ਕਿਸਾਨਾਂ ਨੂੰ, ਕਿਉਂਕਿ ਕਿਸਾਨ ਨੇ ਪੈਸੇ ਨਾਲ ਦੀ ਨਾਲ ਲੇਬਰ ਨੂੰ ਵੀ ਦੇਣੇ ਹੁੰਦੇ ਆ, ਅੱਗੇ ਬਿਜਾਈ ਵੀ ਕਰਨੀ ਹੁੰਦੀ ਆ, ਹੋਰ ਸਾਰਾ ਕੁਝ ਹੁੰਦਾ, ਠੀਕ ਹੈ। ਕੀ ਪਤਾ ਠੇਕੇ 'ਤੇ ਜ਼ਮੀਨ ਹੋਵੇ ਜਾਂ ਕੁਝ ਹੋਰ ਹੋਵੇ, ਉਹ ਸਾਰਾ ਕੁਝ ਦੇਖਣਾ ਹੁੰਦਾ। ਹੁਣ ਉਹ ਬੰਦਾ ਸੀ ਜਿਹੜਾ ਕਿ ਇਸ ਦੁਨੀਆ ਤੋਂ ਚਲਾ ਗਿਆ, ਠੀਕ ਹੈ, ਉਹਦੀਆਂ ਕੀ ਮਜਬੂਰੀਆਂ ਰਹੀਆਂ ਹੋਣਗੀਆਂ, ਹੁਣ ਆਪਾਂ ਨੂੰ ਇਸ ਚੀਜ਼ ਦਾ ਨਹੀਂ ਪਤਾ, ਪਰ ਮੈਂ ਜਿੰਨਾ ਕੁ ਜਾਣਦਾ ਉਹਨੂੰ ਕਿ ਉਹ ਬੰਦਾ ਬੜਾ ਦੁਖੀ ਤੇ ਨਿਰਾਸ਼ ਹੋ ਕੇ ਹੀ ਉਹ ਇਹ ਸਟੈਪ ਚੁੱਕ ਕੇ ਗਿਆ, ਕਿਉਂਕਿ ਆਪਾਂ ਇਹ ਕਹਿ ਸਕਦੇ ਹਾਂ ਵੀ ਮਰਨ ਦਾ ਕਿਹਦਾ ਦਿਲ ਕਰਦਾ, ਠੀਕ ਹੈ। ਜਲਦੀ ਮਿਲਦੇ ਹਾਂ ਜੀ ਆਪਾਂ ਅਗਲੀ ਕਿਸੇ ਕੀ ਨੇ ਵੀਡੀਓ ਦੇ ਵਿੱਚ ਇੱਦਾਂ ਦੀ ਕੋਈ ਆਪਾਂ ਨਵੀਂ ਸਟੋਰੀ ਤੁਹਾਡੇ ਨਾਲ ਸ਼ੇਅਰ ਕਰਾਂਗੇ, ਠੀਕ ਹੈ। ਮੈਂ ਤਕਰੀਬਨ ਜ਼ਿੰਦਗੀ ਦੇ ਨਾਲ ਸੰਬੰਧ ਰੱਖਦੀਆਂ ਹੀ ਚੀਜ਼ਾਂ ਤੁਹਾਡੇ ਨਾਲ ਇੱਥੇ ਸ਼ੇਅਰ ਕਰਦਾ, ਠੀਕ ਹੈ, ਸ਼ੇਅਰ ਕਰਦਾ ਰਹੂੰਗਾ। ਆਪਾਂ ਕੋਸ਼ਿਸ਼ ਕਰਾਂਗੇ ਕਿ ਹੋ ਸਕੇ ਵੀ ਆਪਾਂ ਨਾਲ ਦੀ ਨਾਲ ਜਿਹੜੇ ਵੱਡੇ ਵੱਡੇ ਲੇਖਕ ਨੇ, ਉਹਨਾਂ ਦੀਆਂ ਕਹਾਣੀਆਂ ਵੀ ਤੁਹਾਡੇ ਨਾਲ ਸ਼ੇਅਰ ਕਰਿਆ ਕਰੀਏ। ਮਿਲਦੇ ਹਾਂ ਜਲਦੀ ਅਗਲੀ ਵੀਡੀਓ ਵਿੱਚ। ਧੰਨਵਾਦ।